ਮਸਲਾ ਤਾਂ ਸੁਲਝਾਤਾ ਵੀ ਇਹ ਅਸੀਂ ਆਪਦੇ ਵੱਲੋਂ ਖੁਸ਼ੀ ਨਾਲ ਜਿਹੜੀ ਇਹ ਭੇਟ ਆਪਾਂ ਦਿੰਨੇ ਆ, ਇਹ ਆਪਦੇ ਵੱਲੋਂ ਅਸੀਂ ਖੁਸ਼ੀ ਨਾਲ 30,000 ਰੁਪਏ ਬਾਬਾ ਜੀ ਨੂੰ ਅਸੀਂ ਜਿਹੜੀ ਇਹ ਸਨਮਾਨਿਤ ਕਰਦੇ ਹਾਂ ਜੀ।
ਠੀਕ।
ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਇੱਥੇ ਜੋ ਨਾਂਗਲੇ ਪਿੰਡ ਜੋ ਕੈਮਰੇ ਵਾਲਾ ਮਸਲਾ ਸੀਗਾ, ਬਹੁਤ ਸਮੇਂ ਦਾ ਅੜਿਆ ਹੋਇਆ, ਕੈਮਰੇ ਵੀ ਬੈੱਡਰੂਮ 'ਚ ਲੱਗੇ ਹੋਏ ਸੀ। ਅੱਜ ਜੋ ਮਸਲਾ ਸੁਲਝਾਇਆ ਸੀਗਾ, ਪਹਿਲਾ ਮਸਲਾ ਆਇਆ ਸੀਗਾ ਸਿੰਘਾਂ ਕੋਲ, ਨਿਹੰਗ ਸਿੰਘ ਜਥੇਬੰਦੀਆਂ ਅਰਬਾਂ ਖਰਬਾਂ ਦੇ ਕੋਲੇ। ਉਦੋਂ ਬਾਅਦ ਤਾਂ ਬਹੁਤ ਮਸਲੇ ਸੁਲਝਾਤੇ, ਵੀਡੀਓ ਵੀ ਪਾਈ ਜਾਂਦੇ ਜਿੰਨਾ ਜਿੰਨਾ ਆਈ ਜਾਂਦਾ, ਵਿੱਚ ਬਿਨਾਂ ਵੀਡੀਓ ਤੋਂ ਫੋਨ ਤੇ ਵੀ ਸੁਲਝ ਗਏ ਕਈ, ਜਦੋਂ ਪਤਾ ਲੱਗ ਗਿਆ ਵੀ ਬਾਬੇ ਆਉਣਗੇ, ਕਈ ਐਂ ਵੀ ਸੁਲਝਾ ਗਏ, ਆਪੇ ਠੀਕ ਕਰ ਗਏ। ਤੇ ਪਰ ਇੱਥੇ ਸਨਮਾਨਿਤ ਕਰਨ ਆਏ ਨੇ ਨਾਂਗਲੇ ਵਾਲੇ, ਆਪਣਾ ਛਾਜਲੇ ਤੋਂ ਜੋ ਕੁੜੀ ਦਾ ਬ੍ਰਦਰ ਹੈ ਤੇ ਨਾਲ ਭਰਾ ਦੂਜਾ ਆਏ ਨੇ ਬਾਬਾ ਜੀ ਨੂੰ ਸਨਮਾਨਿਤ ਕਰਨ। ਦੇਖ ਸਕਦੇ ਹੋ ਤਸਵੀਰਾਂ, ਦੇਖ ਸਕਦੇ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ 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 ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਨਾਲ ਜੋ ਕਿ ਬਾਬਾ ਜੀ ਆਪਾਂ ਨੂੰ ਪਤਾ ਗੱਡੀਆਂ ਲੈ ਕੇ ਜਾਂਦੇ ਨੇ, ਦੋ ਗੱਡੀਆਂ ਹੁੰਦੀਆਂ ਨੇ ਸਿੰਘਾਂ ਲਵੇ, ਕਦੇ ਤਿੰਨ ਗੱਡੀਆਂ ਹੁੰਦੀਆਂ ਨੇ, ਉਹਨਾਂ ਦਾ ਤੇਲ ਪਾਣੀ ਦਾ ਜਿਹੜਾ ਖਰਚਾ ਹੈ ਉਹ ਵੀ ਦੇ ਕੇ ਗਏ ਨੇ ਆਪ, ਯਾਨੀ ਕਿ ਕੋਈ ਬਾਬਾ ਜੀ ਨੇ ਕਿਹਾ ਨਹੀਂ ਸੀ, ਤੇਲ ਪਾਣੀ ਦਾ ਖਰਚਾ ਜਿਹੜਾ ਉਹ ਵੀ ਦੇ ਕੇ ਗਏ ਨੇ, ਕਿਉਂਕਿ ਜਾਂਦੇ ਨੇ ਦੂਰ ਦੂਰ, ਆਪਾਂ ਨੂੰ ਪਤਾ ਖਰਚਾ ਆਉਂਦਾ ਹੈ। ਧੰਨਵਾਦ ਕਰਦੇ ਹਾਂ ਅਸੀਂ ਆਪਣਾ ਛਾਜਲੇ ਵਾਲੇ ਪਰਿਵਾਰ ਦਾ ਤੇ ਨਾਂਗਲੇ ਵਾਲੇ ਵੀ ਚੜ੍ਹਦੀ ਕਲਾ ਚ ਨੇ ਉਦੋਂ ਦੇ। ਤੇ ਦੇਖ ਸਕਦੇ ਹੋ ਜੀ ਤਸਵੀਰਾਂ ਇਸ ਤਰ੍ਹਾਂ ਦੀਆਂ, ਤੇ ਇਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਜੀ।
ਆਪਣੀ ਖੁਸ਼ੀ ਦੇ ਨਾਲ ਹੀ ਕਰਿਆ ਜੀ, ਹਾਂ।
ਤੇਗ ਬਹਾਦਰ ਮਨ ਮੰਨ ਭਾਵੇ, ਮਾਤਾ ਗੁਜਰ ਕੌਰ ਜੀ ਨੇ ਮੰਨ ਭਾਵੇ, ਗੁਰੂ ਗੋਬਿੰਦ ਸਿੰਘ ਮੰਨ ਭਾਵੇ, ਮਾਤਾ ਸਾਹਿਬ ਕੌਰ ਜੀ ਨੇ ਮੰਨ ਭਾਵੇ, ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਨੇ ਮੰਨ ਭਾਵੇ, ਸ਼ਹੀਦਾਂ ਸਿੰਘ ਨੇ ਮਨ ਨੂੰ ਭਾਵੇ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਆਪਣੀ ਸਿਸਟਰ ਸੀਗੀ, ਕਿਵੇਂ ਉਦੋਂ ਬਾਅਦ ਦਾ ਮਾਹੌਲ ਕਿਵੇਂ ਆ ਘਰ ਦਾ ਉਹਦਾ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਉਹ ਵਧੀਆ ਮਾਹੌਲ ਹੈ ਜੀ, ਉਹਦੇ ਨਾਲ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿ ਰਿਹਾ। 10-12 ਸਾਲ ਤੋਂ ਉਹਨਾਂ ਦਾ ਮਸਲਾ ਜਿਹੜਾ ਉਹ ਬਹੁਤ ਉਲਝਿਆ ਹੋਇਆ ਸੀਗਾ। ਤੇ ਇਸ ਟਾਈਮ ਉਹ ਆਪਦੀ ਗੁੜੀਆ ਵੀ ਆਪਣੇ ਆਪਦੇ ਘਰੇ ਆ ਜਿਹੜੀ ਸੁਖੀ ਵਸਦੀ ਆ, ਦੂਸਰਾ ਪਰਿਵਾਰ ਫੈਮਿਲੀ ਵੀ ਠੀਕ ਹੈ ਬਿਲਕੁਲ। ਸਾਡਾ ਅਸੀਂ ਐ ਲਾ ਲਓ ਵੀ ਕੋਰਟ ਕਚਹਿਰੀ ਥਾਣੇ ਉਹ ਕਿਹੜੀ ਜਗ੍ਹਾ ਜਿੱਥੇ ਗਏ ਨਹੀਂ ਹੈਗੇ। ਸਾਡਾ ਮਸਲਾ ਉਲਝ ਹੀ ਰਿਹਾ, ਸੁਲਝਿਆ ਕਦੇ ਨਹੀਂ। ਜਦੋਂ ਬਾਬਾ ਜੀ ਨਾਲ ਸਾਡਾ ਕੰਟੈਕਟ ਹੋਇਆ, ਉੱਥੇ ਜਥੇਬੰਦੀਆਂ ਗਈਆਂ ਨੇ, ਚਲੋ ਇਹਨਾਂ ਨੇ ਮਸਲਾ ਤਾਂ ਸੁਲਝਾਤਾ ਵੀ ਇਹ ਅਸੀਂ ਆਪਦੇ ਵੱਲੋਂ ਖੁਸ਼ੀ ਨਾਲ ਜਿਹੜੀ ਇਹ ਭੇਟ ਆਪਾਂ ਦਿੰਨੇ ਆ, ਕਿਉਂਕਿ ਗੱਡੀਆਂ ਜਾਣਾ ਦੋ ਦੋ ਤਿੰਨ ਤਿੰਨ ਦਿਨ ਉੱਥੇ ਬਾਬਾ ਜੀ ਰਹੇ ਵੀ ਨੇ।
ਬਾਕੀ ਰੋਜ਼ਾਨਾ ਹੋਰ ਵੀ ਰੋਜ਼ਾਨਾ ਜਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਖਰਚਾ ਹੁੰਦਾ, ਹੁਣ ਵੀ ਜਾਂਦੇ ਰਹਿੰਦੇ ਨੇ ਜੀ, ਲੰਘਦੇ ਟੱਪਦੇ ਉੱਥੇ ਜਦੋਂ ਜਾਂਦੇ ਆ। ਤੇ ਇਹ ਆਪਦੇ ਵੱਲੋਂ ਅਸੀਂ ਖੁਸ਼ੀ ਨਾਲ 30,000 ਰੁਪਏ ਬਾਬਾ ਜੀ ਨੂੰ ਅਸੀਂ ਜਿਹੜੀ ਇਹ ਸਨਮਾਨਿਤ ਕਰਦੇ ਹਾਂ ਜੀ।
ਠੀਕ।
ਹਾਂਜੀ।